ਬਾਣਾ ਤੇ ਨੇ ਹਜੇ ਦੋ ਸਾਲ ਹੀ ਅਹ ਡੇਢ ਸਾਲ ਹੀ ਹੋਇਆ ਪਾਏ ਨੂੰ। ਪਹਿਲਾਂ ਤਾਂ ਨਹੀਂ ਬਾਣਾ ਪਾਇਆ ਸੀ, ਹੁਣ ਹੀ ਪਾਇਆ ਬਾਣਾ। ਬਾਣੇ ਦੇ ਤਾਂ ਇਹ ਦ- ਦੁਰਦਸ਼ਾ ਕਰ ਰਿਹਾ। ਬਾਣਾ ਪਾ ਕੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਮਾਂ ਪਿਓ ਨੂੰ ਕੁੱਟੋ ਮਾਰੋ। ਨਾਲੇ ਕਾਹਦੇ ਵਾਸਤੇ ਕੁੱਟਦਾ ਮਾਰਦਾ? ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ? ਬਸ ਹਰਕਤ।
ਲਵ- ਲਵਪ੍ਰੀਤ, ਕੀ ਕਾਰਨ ਬਣਿਆ ਸੀ, ਕਿਉਂ ਤੁਸੀਂ ਆਪਣੇ ਮਾਪਿਓ ਦੀ ਇਸ ਤਰ੍ਹਾਂ ਕੁੱਟਮਾਰ ਕੀਤੀ ਹੈ?
ਫੈਮਿਲੀ ਮੈਟਰ ਆ।
ਪਰ ਅ, ਮਾਤਾ ਨੇ ਤੇ ਪਿਤਾ ਨੇ ਤੁਹਾਡੇ ਬਹੁਤ ਆਰੋਪ ਲਗਾਏ ਆ ਵੀ
ਫੈਮਿਲੀ ਮੈਟਰ ਹੈ, ਕੋਈ ਖਾਸ ਗੱਲ।
ਤੁਸੀਂ ਦੇਖੀ ਆਪਣੀ ਵੀਡੀਓ ਜਾਂ ਸੋਸ਼ਲ ਮੀਡੀਆ?
ਹਾਂ।
ਕੀ ਕੀ ਮਹਿਸੂਸ ਹੋ ਰਿਹਾ ਜੀ ਹੁਣ?
ਫੈਮਿਲੀ ਮੈਟਰ ਹੈ, ਕੋਈ ਖਾਸ। I don't want to say anything about I don't want to say anything right now.
ਹਾਂਜੀ?
ਕਿਵੇਂ?
ਓਕੇ।
ਤੁਸੀਂ ਇੰਨੇ ਉਹਨਾਂ ਨੂੰ ਮਾਰ ਰਹੇ ਹੋ, ਕੁੱਟ ਰਹੇ ਹੋ, ਮਾਪਿਓ ਨੇ ਅਖੀਰ ਤੁਹਾਡੇ, ਕੁਛ ਤਾਂ ਗਿਲਟੀ ਫੀਲ ਹੋ ਰਹੀ ਹੋਣੀ ਹੈ ਕਿ ਵੀ ਇਹਨਾਂ ਕਿਉਂ ਮਾਰਿਆ। ਗੱਲ ਬੈਠ ਕੇ ਵੀ ਹੋ ਸਕਦੀ ਸੀ ਤੁਹਾਡੀ ਉਹਨਾਂ ਨਾਲ।
ਕੁਝ ਮਾਰਿਆ ਨਹੀਂ ਹੈ ਕੁਝ ਖਾਸ, ਇਦਾਂ ਹੀ ਥੋੜੀ ਥੋੜੀ ਨੋਕ ਝੋਕ ਹੀ ਹੋਈ ਆ। ਮੈਂ ਤਾਂ ਮਤਲਬ ਮਿਰਚਾਂ ਪਾਉਂਦਾ ਸੀ ਡੈਡੀ ਆਖਣ, ਹੋਰ ਕੁਝ ਨਹੀਂ। ਇੱਦਾਂ ਦੀ ਲੜਾਈ ਨੂੰ ਐਵੇਂ ਤੁਸੀਂ ਮੀਡੀਆ ਵਧਾ ਚੜਾ ਕੇ ਗੱਲ ਜੀ ਆਖੀ ਜਾਂਦਾ, ਕੋਈ ਏਡੀ ਖਾਸ ਗੱਲ ਨਹੀਂ ਹੋਈ।
ਸੀਸੀਟੀਵੀ ਤਾਂ ਨਹੀਂ ਝੂਠ ਬੋਲਦੇ ਵੀ ਜੋ ਸੀਸੀਟੀਵੀ ਦੇ ਵਿੱਚ ਕੈਦ ਹੋਇਆ ਸਾਰਾ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਖਾਸ ਬਾਤ, ਵੈਸੇ ਐਵੇਂ ਨਾਰਮਲ ਸੀ ਗੱਲ। ਮੈਂ ਕੋਈ ਬਾਹਲੀਆਂ ਸੱਟਾਂ ਸੁੱਟਾਂ ਨਹੀਂ ਵੱਜੀਆਂ, ਅੱਡੇ ਨਾਰਮਲ।
ਤੁਹਾਨੂੰ ਇਹ ਲੱਗਦਾ ਕਿ ਮਾਰਨਾ ਗਲਤ ਹੈ?
ਗਿਲਟੀ ਮਹਿਸੂਸ ਹੋ ਰਹੀ ਹੈ ਹੁਣ?
ਇਹ ਚੀਜ਼ ਮੰਨਦੇ ਹੋ ਤੁਸੀਂ ਕਿ ਮਾਂ ਪਿਓ ਨੂੰ ਨਹੀਂ ਮਾਰਨਾ ਚਾਹੀਦਾ, ਚਾਹੇ ਜਿੱਦਾਂ ਦੇ ਵੀ ਮਾਂ ਪਿਓ ਹੋਣ ਜਾਂ ਕੋਈ ਵੀ ਗੱਲ ਹੋਵੇ, ਕਿ ਇੱਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ?
ਨਹੀਂ ਜੀ ਕਰਦਾ ਸੀਗਾ।
ਹਾਂ।
ਜਿਵੇਂ ਇੱਦਾਂ ਬੜਾ ਔਖਾ ਕੰਮ ਹੁੰਦਾ ਇਹ, ਜਿੱਥੇ ਜਿਹੜਾ ਬੰਦੇ ਦੇ ਬੀਤੇ ਹੋਵੇ, ਹੁਣ ਔਖਾ ਹੁੰਦਾ ਇਹ ਕੰਮ।
ਹਾਂ।
ਉਹ ਜਿੱਦਾਂ ਮਰਜ਼ੀ ਹੋਵੇ, ਨਹੀਂ ਚੱਕਿਆ ਜਾਂਦਾ, ਬੜਾ ਹੱਥ ਕੰਬਦੇ ਹੁੰਦੇ ਇਹਨਾਂ ਕੰਮਾਂ ਬਟ ਮੇਰਾ ਮੇਰੇ ਤੇ ਤਸ਼ੱਦਦ ਹੋਇਆ ਸੀਗਾ ਤੇ ਬਸ ਐਵੇਂ ਮੈਨੂੰ ਮੇਰੀ ਜੌਬ ਲੱਗੀ ਸੀ, ਮੈਨੂੰ ਬਾਈਕ ਚਾਹੀਦੀ ਸੀ, ਇੱਦਾਂ ਨੋਰਮਲ ਸੀਗਾ, ਇੱਦਾਂ ਕੋਈ ਲੜਾਈ ਨਹੀਂ ਹੋਈ, ਐਵੇਂ ਹੱਥ 'ਚ ਨਹੀਂ ਕੋਈ ਚੱਕਿਆ ਨਹੀਂ ਕੁਛ ਸੀਗਾ।
ਹਾਂਜੀ
ਮੈਂ ਤੇ ਮੈਂ don't ਆ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਸੀ ਉਸ ਟਾਈਮ।
Thank you.
ਬਾਣਾ ਤੇ ਨੇ ਹਜੇ ਦੋ ਸਾਲ ਹੀ ਅਹ ਡੇਢ ਸਾਲ ਹੀ ਹੋਇਆ ਪਾਏ ਨੂੰ। ਪਹਿਲਾਂ ਤਾਂ ਨਹੀਂ ਬਾਣਾ ਪਾਇਆ ਸੀ, ਹੁਣ ਹੀ ਪਾਇਆ ਬਾਣਾ। ਬਾਣੇ ਦੇ ਤਾਂ ਇਹ ਦ- ਦੁਰਦਸ਼ਾ ਕਰ ਰਿਹਾ। ਬਾਣਾ ਪਾ ਕੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਮਾਂ ਪਿਓ ਨੂੰ ਕੁੱਟੋ ਮਾਰੋ। ਨਾਲੇ ਕਾਹਦੇ ਵਾਸਤੇ ਕੁੱਟਦਾ ਮਾਰਦਾ? ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ? ਬਸ ਹਰਕਤਾਂ ਦੇ ਬਸ ਕੁੱਟੋ ਮਾਰੋ ਲੁੱਟੋ। ਇਹ ਕੈਨੇਡਾ ਜੋ ਅੱਠ ਸਾਲ ਲਾ ਕੇ ਵਾਪਸ ਆ ਗਿਆ। ਵਾਪਸ ਆ ਕੇ ਇਹਨਾਂ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ। ਉਹਦੇ ਧਰਨੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਇਹਦੇ ਸੰਬੰਧ ਬਣ ਗਏ। ਫਿਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡ ਲੈ ਜਿਹੜਾ ਕੋਈ ਬਹਿ ਕੇ ਵੰਡਣਾ, ਇਹਦਾ ਨਿੱਤ ਲੜਾਈ ਚੰਗੀ ਨਾ ਦੀ। ਇਹ ਕਹਿੰਦਾ ਮੈਂ ਤਾਂ ਨਿੱਤ ਹੀ ਲੜਾਈ ਰੱਖਣੀ, ਮੈਂ ਤੁਹਾਡਾ ਬੁਢੇਪਾ ਰੋਲਣ ਵਾਸਤੇ ਆਇਆ, ਮੈਂ ਤੁਹਾਨੂੰ ਕੁੱਟ ਮਾਰ ਕੇ ਤੁਹਾਡੇ ਤੋਂ ਕੰਮ ਕਰਾ ਕੇ ਰੋਟੀ ਖਾਣੀ, ਮੈਂ ਨਹੀਂ ਡੱਕਾ ਕਰਨਾ। ਫਿਰ ਇਹ ਕਹਿੰਦਾ ਮੈਂ ਨਹੀਂ ਜਾਣਾ, ਮੈਂ ਤਾਂ ਬਾਣਾ ਪਾ ਲਿਆ, ਮੈਂ ਤਾਂ ਅਮ, ਮੈਂ ਨਿਹੰਗ ਬਣ ਜਾਣਾ, ਮੈਂ ਤਾਂ ਇੱਥੇ ਨਿਹੰਗ ਵਸਾਉਣੇ, ਮੈਂ ਤੁਹਾਨੂੰ ਵਸਣ ਨਹੀਂ ਦੇਣਾ। ਫਿਰ ਇਹ ਅੰਮ੍ਰਿਤਪਾਲ ਨੂੰ ਲੈ ਕੇ ਆਇਆ, ਕਹਿੰਦਾ ਕਿ ਮੈਨੂੰ ਬੇਦਖਲ ਕਰ ਦਿਓ, ਮੈਂ ਤਾਂ ਇਹਨਾਂ ਨਿਹੰਗਾਂ ਸਾ ਕਰਾਉਣਾ ਵਾ।
ਗੋਗੋ ਨਹੀਂ ਤੇਰੇ।
ਤੇ ਕੀ ਹੋਇਆ ਜਿਹੜਾ ਅੱਜ ਪੁੱਤਰ ਤੁਹਾਡਾ ਕਿਸ ਤਰ੍ਹਾਂ ਦੇ?
ਕੀ ਕਰੀਏ ਜੇ, ਸਾਨੂੰ ਤਾਂ ਮਾਰ ਕੇ ਸੁੱਟ ਗਿਆ ਜਮਾਂ।
ਹਾਂ ਹਾਂ ਕਿਸ ਤਰ੍ਹਾਂ ਦੇ ਸਬੰਧ ਹੈ ਤੁਹਾਡੇ? ਕਿਸ ਤਰ੍ਹਾਂ ਦੇ ਲਿੰਕ ਨੇ?
ਕੀ ਦੱਸੀਏ ਹੁਣ, ਇਹ ਇਹਨੇ ਤਾਂ ਸਾਡਾ ਮਿੱਟੀ ਪਲੀਤ ਕਰਤੀ ਜਮਾਂ ਹੀ।
ਕੀ ਹੁਣ ਕੀ ਕਰ ਰਿਹਾ ਬਾਣਾ ਪਾ ਕੇ?
ਲੋ ਇੱਕ ਜਿ- ਜਿਹੜਾ ਸਾਡੇ ਨਾਲ ਕਰੀ ਜਾਂਦੇ, ਲੋਕਾਂ ਨਾਲ ਕਰਦਾ ਹਾਂ ਜਿੱਥੇ ਮਰਜ਼ੀ।
ਹੂੰ ਵੱਡਾ ਪੁੱਤਰ ਸੀਗਾ?
ਤੇ ਵੱਡਾ ਜੀ ਇਹ।
ਕੀ ਉਮੀਦਾਂ ਲਾਈਆਂ ਸੀ ਉਹਨੇ?
ਇਹ ਸਾਨੂੰ ਕੀ, ਇਹ ਕੋਈ ਨਹੀਂ ਉਮੀਦ ਸਾਨੂੰ ਜੀ ਇਹ ਤੋਂ। ਆਹੀ ਉਮੀਦ ਹੈ ਜਿਹੜੀ ਕੁੱਟਮਾਰ ਕਰ ਦਿੰਦਾ, ਇਹ ਉਮੀਦ ਆ ਸਾਡੇ ਤੇ।
ਤੁਹਾਡੇ ਤੇ ਹਮਲਾ ਕੀਤਾ, ਤੁਹਾਡੀ ਘਰ ਵਾਲੀ ਤੇ ਕੀਤਾ?
ਹਾਂਜੀ, ਮੋਟਰਸਾਈਕਲ ਖੂਹ ਕੇ ਲੈ ਗਿਆ, ਮੋਬਾਈਲ ਲੈ ਗਿਆ ਕੋਈ, ਸਾਡੀ ਕੁੱਟਮਾਰ ਪੂਰੀ ਕੀਤੀ। ਇੱਕਦਮ ਬਾਲ ਲਾ ਕੇ ਪੈਂਦੇ ਨਾ।
ਮਾਂ ਪਿਓ ਦੀ
ਬਹੁਤ ਬੁਰੀ ਕੀਤੀ ਸਾਡੇ ਨਾਲ ਇਹਨੇ।
ਇੰਨੀ ਜ਼ਿਆਦਾ ਕੁੱਟਮਾਰ ਕੀਤੀ ਹੈ
ਹਾਂਜੀ, ਕੋਈ ਤੁਰਿਆ ਨਹੀਂ ਜਾਂਦਾ ਜੀ ਇਹ।
ਕੀ ਹੁਣ ਜਾਨ ਮਾਰ
ਨਾ ਰੋਟੀ ਖਾਣ ਨੂੰ ਚਿੱਤ ਕਰਦਾ, ਨਾ ਚਾਹ ਪੀਣ ਨੂੰ, ਨਾ
ਕਿਸ ਤਰ੍ਹਾਂ ਦੇ ਇਹਦੇ ਸੰਬੰਧ ਨੇ?
ਕੀ ਦੱਸੀਏ ਹੁਣ ਸਮਾਨ ਦੇ ਜੀ, ਜਿਹੜੀ ਸਾ- ਸਾਡੇ ਨਾਲ ਸਾਡੇ ਨਾਲ ਕਰ ਗਿਆ ਉਹ।
ਕਿਹਦੇ ਨਾਲ? ਇਹ ਨਹੀਂ, ਤੁਸੀਂ ਕਹਿ ਰਹੇ ਕਿ ਅੰਮ੍ਰਿਤਪਾਲ ਨਾਲ ਕੀ ਹੋਇਆ?
ਅੰਮ੍ਰਿਤਪਾਲ ਨੇ ਇਹ ਜਣ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ, ਉਹਦੇ ਨਾਲ ਬਹੁਤ ਜ਼ਿਆਦਾ ਸੰਬੰਧ ਸੀ। ਉਹ ਉਹਨੂੰ ਕਹਿੰਦਾ ਮੈਂ ਉਹਦੇ ਨਾਲ ਜਾ ਕੇ ਤੁਹਾਡੇ ਨਾਲ ਬਹੁਤ ਬੁਰੀ ਹਾਲਤ ਕਰੂੰਗਾ ਤੁਹਾਡੇ ਨਾਲ। ਇੱਕ ਮਹਿਰੋਂ ਦਾ ਹੈ ਅੰਮ੍ਰਿਤਪਾਲ, ਉਹਨੂੰ ਵੀ ਕਹਿੰਦਾ ਮੈਂ ਤੁਹਾਡੇ ਨਾਲ ਬਹੁਤ ਬੁਰੀ ਹਾਲਤ ਕਰੂੰਗਾ ਲਿਆ ਕੇ।
ਹੂੰ।
ਉਹ ਵੀ ਸਾਨੂੰ ਧੋਕੇ ਮਾਰਦਾ ਰਿਹਾ ਅੰਮ੍ਰਿਤਪਾਲ।
ਬਾਣਾ ਪਾ ਕੇ?
ਹਾਂਜੀ, ਹਜੇ ਵੀ ਹੁਣ ਧੋਕੇ ਮਾਰਦਾ ਹੈ, ਕਹਿੰਦਾ ਮੈਂ ਮਾਰ ਦੇਣੇ ਆ, ਮਾਰ ਕੇ ਜਾਣਾ ਤੁਹਾਨੂੰ।
ਹੂੰ। ਕੀ ਵਜ੍ਹਾ ਜਿਹੜੀ ਮਾਰਦੀ ਹੈ ਇੰਨੀ ਬਸ?
ਬਸ ਨਸ਼ੇ ਦੇ ਵਿੱਚ ਲੋਰ 'ਚ ਹੀ ਕਹੀ ਜਾਂਦਾ ਸਾਰਾ ਕੁਝ।
ਪੈਸਿਆਂ ਦੀ ਮੰਗ?
ਪਹਿਲੇ ਬਹੁਤ ਮੰਗਦਾ,
ਪੈਸੇ ਮੰਗਦਾ ਜੀ।
ਪਹਿਲੇ ਮੰਗਦਾ ਘਰ ਛੱਡ ਦੋ, ਕੋਈ ਘਰ ਛੱਡ ਕੇ ਜਾਵੇ।
ਹੂੰ ਬੇਦਖਲ
ਘਰ ਛੱਡ ਕੇ ਚਲੇ ਜਾਓ ਤੁਸੀਂ ਤੇ ਬਸ ਆਪਣਾ ਮੈਂ ਰਹੂੰਗਾ ਇੱਥੇ।
ਕੋਈ ਕਾਗਜ਼ੀ ਕਾਰਵਾਈ ਕਰਵਾਈ ਹੈ ਜੀ?
ਇਹ ਤੇ ਕ- ਬੇਦਖਲ ਕੀਤਾ ਜੀ।
ਫਿਰ ਵੀ ਆਏ?
ਹਾਂ, ਫੇਰ ਵੀ ਕਿੱਦਾਂ ਆਉਂਦਾ, ਵੀਰ ਕੀ ਆਉਂਦਾ ਜੀ।
ਹੂੰ ਉਹ ਤੁਹਾਡੀ ਕੀ ਮੰਗ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਤੁਹਾਡੀ ਕੀ
ਸਾਡੀ ਮੰਗ ਹੈ ਵੀ ਸਾਡੇ ਇੱਕ ਤਾਂ ਪੁਲਿਸ ਨੂੰ ਫੜ ਕੇ ਅੰਦਰ ਕਰੇ ਜੀ, ਪੂਰੀ ਕਾਰਵਾਈ ਕਰੇ ਉਹ 'ਤੇ।
ਤੁਹਾਡੇ ਘਰੇ ਆ ਕੇ ਹਮਲਾ ਕੀਤਾ ਸੀ?
ਹਾਂਜੀ ਹਾਂਜੀ, ਘਰੇ ਆ ਗਏ ਜੀ।
ਕੀ ਕੈਮਰੇ 'ਚ ਗਏ ਸੀ ਤਸਵੀਰਾਂ
ਕੈਮਰੇ 'ਚ ਆ, ਕੈਮਰੇ 'ਚ ਕੈਦ ਕੀਤਾ ਹੋਇਆ ਜੀ ਸਾਰਾ ਕੋਈ।
ਹਮਲਾ?
ਕੈਮਰੇ ਕਰਕੇ ਅਸੀਂ ਬਚ ਗਏ, ਨਹੀਂ ਤਾਂ ਸਾਨੂੰ ਮਾਰ ਜਾਣਾ ਸੀ ਉਹਨਾਂ ਨੇ।
ਕਿੰਨੇ ਕੁ ਜਣੇ ਆਏ ਅੰਦਰ ਫਿਰ ਦਾਖਲ ਹੋਏ?
ਪੰਜ ਜਾਣੇ, ਪੰਜ ਛੇ ਜਾਣੇ, ਛੇ ਜਾਣੇ ਸੀ।
ਸਾਰੇ ਬਾਣਾ ਪਾਏ?
ਨਹੀਂ, ਬ- ਤਿੰਨ- ਦੋਵਾਂ ਦੇ ਬਾਣੇ ਪਾਏ ਸੀ ਤਿੰਨਾਂ ਦੇ, ਤੇ ਦੋ ਦੋ ਤਿੰਨ ਉਵੇਂ ਸੀ ਦੂਜੇ ਸਾਦੇ ਕੱਪੜਿਆਂ 'ਚ, ਮੂੰਹ ਲਪੇਟੇ ਸੀ ਉਹਨਾਂ ਦੇ।
ਹੂੰ ਨਿਹੰਗ ਸਿੰਘਾਂ ਦੇ ਬਾਣੇ 'ਚ ਆ ਕੇ ਹਮਲਾ ਕੀਤਾ।
ਹਾਂਜੀ, ਬਾਣੇ 'ਚ ਆਏ ਜੀ।
ਹੋਰ
ਸਾਡਾ ਗੁਆਂਢੀ ਕਰਦਾ ਵਾ ਸਾਰੇ ਪ੍ਰਗਟ ਸਿੰਘ।
ਹੋਰ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਤਾਂ ਹੋਣੀ ਚਾਹੀਦੀ ਜਿਹੜੀ ਇਹ ਇਹ- ਇਹ ਜੇ ਬੰਦੇ ਉਹਨਾਂ ਤੇ ਕਾਰਵਾਈ ਸਾਰਿਆਂ ਤੇ ਹੋਣੀ ਚਾਹੀਦੀ ਹੈ।
ਸ਼ਰੇਆਮ ਗੁੰਡਾਗਰਦੀ?
ਹਾਂਜੀ ਹਾਂਜੀ, ਸ਼ਰੇਆਮ ਜੀ। ਹਜੇ ਵੀ ਧਮਕੀਆਂ ਦਿੰਦਾ ਜੀ, ਹਜੇ ਵੀ ਬਹੁਤ ਜ਼ਿਆਦਾ ਹੁਣ ਧਮਕੀਆਂ ਫੋਨ ਆਈ ਜਾਂਦੇ ਲੋਕਾਂ ਨੂੰ, ਮੈਂ ਛੱਡਣੇ ਨਹੀਂ ਗੇ। ਪੁਲਿਸ ਮਾ- ਮੁਲਾਜ਼ਮਾਂ ਨੂੰ ਵੀ ਆਈ ਜਾਂਦੇ, ਸਾਡੇ ਰਿਸ਼ਤੇਦਾਰਾਂ ਨੂੰ ਵੀ ਆਈ ਜਾਂਦੇ।
ਇਹ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਇੱਕ ਲੜਕਾ ਆਪਣੀ ਮਾਤਾ ਪਿਤਾ ਨੂੰ ਕੁੱਟ ਰਿਹਾ, ਉਸਦੇ ਨਾਲ ਚਾਰ ਪੰਜ ਸਾਥੀ ਸੀਗੇ, ਉਹਦੇ ਕੀ ਕਾਰਵਾਈ ਕੀਤੀ ਗਈ ਹੈ ਉਹਦੇ ਤੇ?
ਅ, ਕੁਝ ਦਿਨ ਪਹਿਲਾਂ ਪਿੰਡ ਗੋਗੋਆਣੀ ਅ, ਇੱਕ ਲਵਪ੍ਰੀਤ ਨਾਂ ਦੇ ਲੜਕੇ ਨੇ, ਜਿਹੜਾ ਕਿ ਪਿਛਲੇ ਤਿੰਨ ਚਾਰ ਸਾਲ ਤੋਂ ਆਪਦੇ ਘਰ ਨਹੀਂ ਰਹਿ ਰਿਹਾ, ਉਹ ਬਾਹਰ ਮੁਹਾਲੀ ਸਾਈਡ ਤੇ ਰਹਿ ਰਿਹਾ, ਉਸਨੇ ਆਪਣੇ ਮਾਂ-ਬਾਪ ਨੂੰ ਅ, ਘਰ ਚ ਆ ਕੇ ਆਪਦੇ ਚਾਰ ਸਾਥੀਆਂ ਦੇ ਨਾਲ ਕੁੱਟਿਆ ਸੀਗਾ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਬੱਤੀ ਚਾਰ ਸੌ ਬਵੰਜਾ ਤਿੰਨ ਸੌ ਤੇਈ ਇੱਕ ਸੌ ਅਠਤਾਲੀ ਉਣੰਜਾ ਥਾਣਾ ਮੱਲਾਂ ਵਾਲਾ ਦਰਜ ਕੀਤਾ ਸੀਗਾ।
ਤੇ ਜਿਸ ਦੇ ਸੰਬੰਧੀ ਉਸ ਨੂੰ ਕੱਲ੍ਹ ਪੱਚੀ ਤਰੀਕ ਨੂੰ ਜਿਹੜਾ ਲਵਪ੍ਰੀਤ ਸਿੰਘ ਨੂੰ ਜਿਹੜਾ ਰ- ਮੁਕੱਦਮਾ ਵਿੱਚ ਅਰੈਸਟ ਕਰ ਲਿਆ ਗਿਆ। ਇਸ ਤੋਂ ਇਲਾਵਾ ਜਿਹੜੇ ਉਹਦੇ ਨਾਲ ਦੇ ਸਾਥੀ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਇੱਕ ਉਸ ਦੇ ਨਾਲ ਦਾ ਸਾਥੀ ਜਸ਼ਨ ਜਿਹੜਾ ਮਸ਼ੀਰੇ ਵਾਲ ਤੋਂ, ਉਸ ਨੂੰ ਵੀ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ।
ਸਰ, ਇਹ ਦੋਨਾਂ ਨੂੰ ਕਿੱਥੋਂ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਜੀ?
ਚਲੋ, ਇਹ ਸਾਡਾ ਤਫਤੀਸ਼ ਦਾ ਕੰਮ ਹੈ ਤੇ ਜਿਹੜਾ ਜ- ਜਸ਼ਨ ਆ, ਉਹਨੂੰ ਤਾਂ ਇੱਥੋਂ ਲੋਕਲ ਫਿਰੋਜ਼ਪੁਰ ਦੇ ਏਰੀਏ ਚੋਂ ਹੀ ਅਰੈਸਟ ਕੀਤਾ ਤੇ ਉਹਨੂੰ ਲਵਪ੍ਰੀਤ ਨੂੰ ਬਾਹਰ ਤੋਂ ਅਰੈਸਟ ਕੀਤਾ ਗਿਆ।
ਤੇ ਇਹਨਾਂ ਨੂੰ ਸਰ ਹੁਣ ਕੋਰਟ 'ਚ ਪੇਸ਼ ਕੀਤਾ ਗਿਆ, ਕੀ ਪੁਲਿਸ ਰਿਮਾਂਡ ਮਿਲਿਆ ਜਾਂ?
ਹਾਂ ਹਾਂਜੀ, ਇਹਨੇ ਇਸ ਨੂੰ ਜੁਡੀਸ਼ੀਅਲ ਰਿਮਾਂਡ ਭੇਜਿਆ ਗਿਆ, ਕੋ- ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ।
ਸਰ, ਦੋਨਾਂ ਨੂੰ ਜੁਡੀਸ਼ੀਅਲ ਰਿਮਾਂਡ ਮਿਲਿਆ?
ਹਾਂਜੀ, ਜੁਡੀਸ਼ੀਅਲ ਰਿਮਾਂਡ।
ਕਿ ਕਿੰਨੇ ਦਿਨਾਂ ਦਾ ਮਿਲਿਆ ਸਰ?
ਕਿੰਨੇ ਦਿਨ?
ਚੌਦਾਂ।
ਇਹ ਚੌ ਚੌਦਾਂ ਦਿਨ ਦਾ।
ਤੇ ਹੁਣ ਇਹਨਾਂ ਨੂੰ ਜੇਲ੍ਹ ਭੇਜ ਦਿਓ ਸਰ?
ਹਾਂਜੀ ਹਾਂਜੀ।
ਸਰ, ਇਹਨਾਂ ਇਹਨਾਂ ਨੇ ਪਹਿਲੇ ਵੀ ਆਪਣੇ ਮਾਪਿਆਂ ਨੂੰ ਕੁੱਟਿਆ ਹੈਗਾ?
ਪਹਿਲਾਂ ਨਹੀਂ ਇਹਨੇ ਕੁੱਟਿਆ ਸੀ। ਪਹਿਲਾਂ ਇਸ ਦੀ ਇੱਕ ਪਿਛਲੇ ਸਾਲ ਇਸ ਦੇ ਮਾਮੇ ਦੇ ਨਾਲ ਲੜਾਈ ਹੋਈ ਸੀ, ਮਾਮੇ ਦੇ ਇਹਨੇ ਸੱਟਾਂ ਮਾਰੀਆਂ ਸੀ, ਪਰ ਉਹਨਾਂ ਨੇ ਭਾਂਜਾ ਹੋਣ ਕਰਕੇ ਇਸ ਤੇ ਕੋਈ ਮੁਕੱਦਮਾ ਨਹੀਂ ਦਰਜ ਕਰਵਾਇਆ ਸੀ।
ਇਹ ਸਰ ਮੈਟਰ ਕੀ ਸ- ਤੁਹਾਨੂੰ ਇਨਵੈਸਟੀਗੇਸ਼ਨ ਚ ਪਤਾ ਲੱਗਾ?
ਮੈਟਰ ਇਹ ਹੈ ਵੀ ਇਸ ਨੂੰ ਇਹਦੇ ਮਾਪਿਓ ਨੇ ਕੁਝ ਸਾਲ ਪਹਿਲਾਂ ਬਾਹਰ ਭੇਜਿਆ ਸੀਗਾ ਆਸਟ੍ਰੇਲੀਆ, ਅਹ ਪਰ ਉੱਥੋਂ ਇਹ ਦੋ ਹਜ਼ਾਰ ਉੱਨੀ ਚ ਵਾਪਸ ਆ ਗਿਆ ਸੀਗਾ। ਬਾਅਦ ਦੇ ਵਿੱਚ ਇਸ ਨੇ ਆਪਦੇ ਮਾਪਿਓ ਨੂੰ ਤੰਗ ਕਰਨਾ ਜਾਰੀ ਰੱਖਿਆ, ਕਿਤੇ ਪੈਸੇ ਮੰਗਦਾ ਸੀ, ਕਿਤੇ ਕਹਿੰਦਾ ਸੀ ਮੈਨੂੰ ਜ਼ਮੀਨ ਦਿਓ, ਜਿਸ ਕਰਕੇ ਇਹ ਤੋਂ ਤੰਗ ਆ ਕੇ ਇਹਦੇ ਮਾਪਿਓ ਨੇ ਦੋ ਹਜ਼ਾਰ ਬਾਈ ਦੇ ਵਿੱਚ ਇਹਨੂੰ ਬੇਦਖਲ ਕਰਤਾ ਸੀਗਾ।
ਸਰ, ਹੁਣ ਜੇਲ੍ਹ 'ਚ ਭੇਜਣਗੇ?
ਹਾਂ ਹਾਂਜੀ ਹਾਂ। ਫਿਰ ਜਦੋਂ ਵੀ ਪਰ ਇਹ ਕਿਤੇ ਅੱਗੇ ਪਿੱਛੇ ਆਉਂਦਾ ਸੀ ਆਪਦੇ ਘਰੇ ਤੇ ਆਪਦੇ ਮਾਪਿਓ ਨੂੰ ਤੰਗ ਹੀ ਕਰਦਾ ਸੀ।
ਇਹਦਾ ਅਨੰਦਪੁਰ ਖਾਲਸਾ ਫੋਰਸ ਨਾਲ ਵੀ ਸੰਬੰਧ ਹੈਗੇ ਨੇ ਜੀ?
ਨਹੀਂ, ਉਸ ਉਸ ਸੰਬੰਧੀ ਸਾਡੇ ਕੋਲ ਇਹਦਾ ਕੋਈ ਰਿਕਾਰਡ ਨਹੀਂ ਗਾ, ਪਰ ਇਹ ਇੰਨਾ ਜ਼ਰੂਰ ਹੈ ਵੀ ਇਹਨੇ ਨਿਹੰਗ ਦਾ ਬਾਣਾ ਪਾਇਆ ਹੋਇਆ।
Thank.